ਵੇਲਾ। ਸਤਿਗੁਰ ਨਾਲ ਵੈਰੀ ਕਰਮ ਕੀਜੈ ਕਰਮ ਪੁਰਖ ਹੋਆ ਤੇ ਸੁੰਦਰ ਪੁਰਖ ਹੋਏ ਬਨਪਤ ਤਿਸੇ ਪ੍ਰਾਪਤ ਹੋਏ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰਿ ਜਾਪ। ਕਰਨ ਕਰਾਵਣ ਕਰਨ ਹਾਰ, ਇਸ ਕੈ ਨਾਮ ਕਹੈ ਵਿਚਾਰ। ਜੈਸੀ ਦ੍ਰਿਸ਼ਟ ਕਰ ਕੈਸਾ ਹੋਏ ਆਪੇ ਆਪ, ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭ ਕੈ ਸੰਗ। ਦੂਜੈ ਦੂਠੈ ਕਰਹਿ ਵਿਵੇਕ, ਆਪਹਿ ਏਕ ਆਪਹਿ ਅਨੇਕ। ਮਰੈ ਨਾ ਬਿਨਸੈ ਆਵੈ ਨਾ ਜਾਏ, ਨਾਨਕ ਸਦ ਹੀ ਰਹਿਆ ਸਮਾਏ। ਆਪ ਉਪਦੇਸੈ ਸਭ ਤੇ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਵਿਸਥਾਰ, ਸਭ ਕਛ ਉਸ ਕਾ ਕਹੋ ਕਰਨਹਾਰ। ਉਸਤੇ ਭਿੰਨ ਕਹੋ ਕਿਛ ਹੋਏ, ਠਾਰ ਸਨੰਤਰ ਏਕੈ ਸੋਇ। ਆਪਣੇ ਚਲਤ ਆਪ ਕਰਨਹਾਰ, ਕੌਤਕ ਕਰੈ ਰੰਗ ਅਪਾਰ। ਮਨ ਮਹਿ ਆਪ ਮਨ ਆਪਣੇ ਮਾਹੇ, ਨਾਨਕ ਕੀਮਤ ਕਹਿਨ ਨਾ ਜਾਏ। ਸਤ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਵਖਿਆਨੀ। ਸੱਚ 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 ਸਭ ਕੀਨਾ, ਕੋਟ ਮਧੈ ਕਿਨੈ ਵਿਰਲੇ ਚੀਨਾ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਨ ਬਖਿਆਣੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਅਸ਼ਟਪਦੀ। ਆਪਨ ਚੀਜ ਆਪੇ ਹੀ ਖਾਵੇ, ਸਭ ਦੋਸ਼ੀ ਕਵਰ ਨ ਰਾਖਨ ਹਾਰ। ਨਾਨਕ ਭਾਵੇ ਨ ਲਏ ਉਬਾਰ। ਸਭ ਕਾ ਦੋਸ਼ੀ ਬਿਨ ਮਾਏ, ਜੋ ਜਲ ਕੇ ਫਿਰ ਬੱਚੀ ਤੜਫ ਆਏ।